Welcome to Khanna News Live. Punjab ਵਿੱਚ ਮਨਾਏ ਜਾ ਰਹੇ ਰਾਸ਼ਟਰੀ ਸੜਕ ਸੁਰੱਖਿਆ ਮਹੀਨੇ ਦੇ ਤਹਿਤ ਅੱਜ ਸ਼੍ਰੀ ਕੀਰਤਪੁਰ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਟ੍ਰੈਫਿਕ ਪੁਲਿਸ ਵੱਲੋਂ ਸਾਂਝੇ ਤੌਰ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਇੱਕ ਜਾਗਰੂਕ ਰੈਲੀ ਸਾਈਕਲ ਤੇ ਕੱਢੀ ਗਈ, ਜਿਸ ਦਾ ਆਯੋਜਨ ਡੀਐਸਪੀ ਸ਼੍ਰੀ ਅਨੰਦਪੁਰ ਸਾਹਿਬ ਅਜੇ ਸਿੰਘ ਅਤੇ ਸੁਖਪਾਲ ਕੌਰ ਨੇ ਕੀਤਾ। ਐਸਜੀਐਸ ਖਾਲਸਾ ਸਕੂਲ ਦੇ ਪ੍ਰਿੰਸੀਪਲ ਨੇ ਹਰੀ ਝੰਡੀ ਦਿਖਾ ਕੇ ਇਸ ਸਮਾਗਮ ਨੂੰ ਰਵਾਨਾ ਕੀਤਾ। ਐਸਜੀਐਸ ਸਕੂਲ ਤੋਂ ਸ਼ੁਰੂ ਹੋਈ ਇਸ ਜਾਗਰੂਕਤਾ ਰੈਲੀ ਵਿੱਚ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਤੋਂ ਇਲਾਵਾ ਐਨਸੀਸੀ ਕੈਂਡੀਡੇਟਾਂ ਨੇ ਵੀ ਭਾਗ ਲਿਆ। ਸਾਈਕਲ ਰੈਲੀ ਵਿੱਚ ਭਾਗ ਲੈਣ ਵਾਲੇ ਐਨਸੀਸੀ ਕੈਂਡੀਡੇਟਾਂ ਨੇ ਵੱਖ-ਵੱਖ ਨਾਅਰਿਆਂ ਵਾਲੇ ਬੈਨਰ ਵੀ ਲਗਾਏ ਸਨ। ਉਹਨਾਂ ਨੇ ਸਾਈਕਲ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨ ਲਈ ਜਾਗਰੂਕ ਕੀਤਾ। ਇਹ ਜਾਗਰੂਕਤਾ ਰੈਲੀ ਐਸਜੀਐਸ ਖਾਲਸਾ ਸਕੂਲ ਤੋਂ ਕੱਢੀ ਗਈ, ਜੋ ਕਿ ਵੱਖ-ਵੱਖ ਖੇਤਰਾਂ ਵਿੱਚੋਂ ਹੁੰਦੀ ਹੋਈ ਵਾਪਸ ਸਕੂਲ ਆ ਕੇ ਸਮਾਪਤ ਹੋਈ। ਇਸ ਮੌਕੇ ਪੁਲਿਸ ਥਾਣਾ ਇੰਚਾਰਜ ਸ਼੍ਰੀ ਅਨੰਦਪੁਰ ਸਾਹਿਬ ਇੰਸਪੈਕਟਰ ਹਰਕੀਰਤ ਸਿੰਘ, ਐਨਸੀਸੀ ਅਫਸਰ ਰਣਜੀਤ ਸਿੰਘ, ਟ੍ਰੈਫਿਕ ਪੁਲਿਸ ਸ਼੍ਰੀ ਅਨੰਦਪੁਰ ਸਾਹਿਬ ਦੇ ਏਐਸਆਈ ਜਸਪਾਲ ਸਿੰਘ, ਸ਼੍ਰੀ ਕੀਰਤਪੁਰ ਸਾਹਿਬ ਟ੍ਰੈਫਿਕ ਪੁਲਿਸ ਦੇ ਇੰਚਾਰਜ ਏਐਸਆਈ ਬਲਵੰਤ ਸਿੰਘ, ਏਐਸਆਈ ਕਮਲਜੀਤ ਸਿੰਘ ਅਤੇ ਕਾਂਸਟੇਬਲ ਗੁਰਦੀਪ ਸਿੰਘ ਆਦਿ ਹਾਜ਼ਰ ਸਨ।
ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਨਾਲ ਹੋ ਕੇ ਅ, ਬੱਚਿਆਂ ਦੇ ਨਾਲ ਸਾਡੇ ਐਨਸੀਸੀ ਦੇ ਕੈਡਿਟਸ ਹੈਗੇ ਆ, ਜੋ ਕਿ ਇਸ ਰੈਲੀ ਦੇ ਵਿੱਚ ਭਾਗ ਲੈਣਗੇ ਤੇ ਮੈਕਸੀਮਮ ਸ਼ਹਿਰ ਦੇ ਵਿੱਚ ਇਹ ਰਾਊਂਡ ਲਗਾਉਣਗੇ ਤੇ ਬੱਚਿਆਂ ਨੂੰ ਟ੍ਰੈਫਿਕ ਸੰਬੰਧੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਮਿਲੇਗੀ ਤੇ ਅਵੇਅਰ ਹੋਏਗੀ ਜਨਤਾ। ਇਹਦੇ ਲਈ ਇੱਕ ਬਹੁਤ ਅੱਛਾ ਉਪਰਾਲਾ ਹੈ ਪੁਲਿਸ ਡਿਪਾਰਟਮੈਂਟ ਦਾ।
ਕੱਢੀ ਜਾ ਰਹੀ ਹੈ।
ਹਾਂਜੀ, ਅੱਜ ਇਹਦਾ ਮੰਤਵ ਹੈਗਾ ਕਿ ਟ੍ਰੈਫਿਕ ਸੰਬੰਧੀ, ਜਿਹੜਾ ਟ੍ਰੈਫਿਕ ਨਿਯਮਾਂ ਸੰਬੰਧੀ, ਸੜਕ ਸੁਰੱਖਿਆ ਸੰਬੰਧੀ ਇੱਕ ਸਪੈਸ਼ਲ ਚੱਲ ਰਿਹਾ ਹੈਗਾ, ਸਾਡਾ ਅਭਿਆਨ ਚੱਲ ਰਿਹਾ ਹੈਗਾ ਤੇ ਉਹਦੇ ਸੰਬੰਧੀ ਅੱਜ ਸਾਈਕਲ ਰੈਲੀ ਹੈਗੀ ਹੈ। ਬੱਚਿਆਂ ਨੂੰ ਅਸੀਂ ਅ, ਜ਼ਿਆਦਾ ਅਵੇਅਰ ਕਰ ਰਹੇ ਹਾਂ ਟ੍ਰੈਫਿਕ ਸੰਬੰਧੀ ਨਿਯਮਾਂ ਦਾ, ਸੀਟ ਬੈਲਟ ਲਾਉਣ ਦਾ ਜਾਂ ਹੋਰ ਜਿ- ਜੋ ਵੀ ਟ੍ਰੈਫਿਕ ਦੇ ਹੈਗੇ ਆ, ਓਵਰ ਸਪੀਡਿੰਗ ਜਾਂ ਜਿੱਦਾਂ ਕਈ ਛੋਟੇ ਬੱਚੇ ਅੰਡਰ ਏਜ ਲਾਇਸੈਂਸ ਤੋਂ ਬਿਨਾਂ ਚਲਾ ਲੈਂਦੇ ਹੈਗੇ ਆ, ਉਹਨਾਂ ਨੂੰ ਅਵੇਅਰਨੈਸ ਵਾਸਤੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹੈਗੇ ਆ। ਤੇ ਅੱਜ ਇੱਥੇ ਅ, ਖਾਲਸਾ ਸਕੂਲ ਦੇ ਵਿੱਚ ਪ੍ਰਿੰਸੀਪਲ ਮੈਮ ਨਾਲ ਨੇ ਤੇ ਅਸੀਂ ਇਹਨਾਂ ਨੂੰ ਬ- ਬੱਚਿਆਂ ਦੀ ਇੱਕ ਛੋਟੀ ਜਿਹੀ ਸਾਈਕਲ ਰੈਲੀ ਹੈਗੀ ਆ, ਜਿਹੜੀ ਸਾਡੀ ਟ੍ਰੈਫਿਕ ਪੁਲਿਸ ਦੇ ਨਾਲ ਹੋ ਕੇ ਇਹਨਾਂ ਨੂੰ ਅਸੀਂ ਸ਼ਹਿਰ ਦੇ ਵਿੱਚ ਅਵੇਅਰਨੈਸ ਆਏ ਜਾ ਰਹੇ ਜੀ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਚਵੇਸ਼ ਲਟਾਵਾ ਦੀ ਖਾਸ ਰਿਪੋਰਟ।
ਇੱਕ ਲਾਈਨ ਪਿੱਛੇ ਲਾ ਲਓ ਬੇਟੇ।
ਇੱਕ ਲਾਈਨ ਹੋਰ ਲਾ ਲਓ ਪਿਛਲੇ ਪਾਸੇ।
ਨਹੀਂ, ਤਿੰਨ ਲਾਈਨਾਂ ਕਰ ਲਓ।
ਤਿੰਨ ਲਾਈਨਾਂ 'ਚ ਖੜੇ ਹੋ ਜਾਓ, ਕੋਈ ਗੱਲ।